ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਲਓ ਜੀ, ਕਰ ਦਈਏ ਵਲੌਗ ਦੀ ਸਟਾਰਟਿੰਗ ਆਪਾਂ ਨਾ। ਤੇ ਅੱਜ ਆਪਾਂ ਹੁਣ ਚੱਲਦੇ ਆਂ ਮਨਪ੍ਰੀਤ ਕੋਲੇ, ਸ਼ਾਮ ਜੀ ਹੋ ਗਈ ਹਨਾ, ਤੇ ਵਲੌਗ ਦੀ ਸਟਾਰਟਿੰਗ ਕਰ ਦਈਏ ਮੈਂ ਕਿਹਾ। ਤੇ ਵਲੌਗ 'ਚ ਆਪਾਂ ਜਿਹੜੀਆਂ ਆਪਣੀਆਂ ਤਿੰਨ ਬਾਰੀਆਂ ਰੰਗ ਵਾਲੀਆਂ ਰਹਿ ਗਈਆਂ ਸੀ ਨਾ ਕੱਲ੍ਹ ਕਰਨ ਵਾਲੀਆਂ, ਤੇ ਅੱਜ ਅਸੀਂ ਪਹਿਲਾਂ ਤਾਂ ਦੱਸਦਾ ਸੈੱਟ ਆ, ਓਕੇ ਰਿਪੋਰਟ ਆ, ਬੁਖਾਰ ਬੁਖੂਰ ਹੈ ਨਹੀਂ ਹਨਾ। ਤੇ ਹੁਣ ਚੱਲਦੇ ਆ ਉੱਧਰ ਨਾ, ਜਿਹੜੀਆਂ ਆਪਣੀਆਂ ਤਿੰਨ ਜੰਗਲੇ ਰਹਿ ਗਏ ਸੀ ਨਾ, ਬਾਰੀਆਂ ਦੋ ਕਰਤੀਆਂ ਸੀਗੀਆਂ, ਜਿਹੜੇ ਤਿੰਨ ਜੰਗਲੇ ਰਹਿ ਗਏ ਸੀ ਉਹ ਚੱਲ ਕੇ ਕਰਦੇ ਆ ਰੰਗ ਆਪਾਂ ਹਨਾ। ਤੇ ਚਲੋ ਫਿਰ ਚੱਲਦੇ ਆ ਮਨਪ੍ਰੀਤ ਦੇ ਕੋਲੇ ਹਨਾ, ਤੇ ਕੇਰਾਂ ਕੱਲ੍ਹ ਵਾਲੀ ਵੀਡੀਓ ਅਪਲੋਡ ਕਰ ਦਈਏ, ਹੌਲੀ ਹੌਲੀ ਸੈਟਿੰਗ ਕਰ ਲਈਏ ਵੀਡੀਓ ਦੀ। ਤੇ ਬਸ ਚੱਲਦੇ ਆ ਹੌਲੀ ਹੌਲੀ ਤੇ ਚੱਲ ਕੇ ਕਰਦੇ ਹੁਣ ਨਾਲ ਸ਼ੇਅਰ ਤੇ ਦਿਖਾਉਣੇ ਆ ਤੁਹਾਨੂੰ। ਲਓ ਜੀ, ਤੇ ਚੱਲ ਪਏ ਆਪਾਂ ਹੁਣ ਮਨਪ੍ਰੀਤ ਦੇ ਕੋਲੇ ਹਨਾ, ਤੇ ਚੱਲਦੇ ਆ ਹੌਲੀ ਹੌਲੀ ਤੇ ਚੱਕਦੇ ਆਂ ਦੇ ਪਿੰਜਰੇ ਪੁੰਜਰੇ ਕਰਦੇ ਆ ਸਾਈਡ ਤੇ, ਪਿੰਜਰੇ ਕਹੇ ਨਾ ਜੰਗਲੇ ਜੁੰਗਲੇ ਜੇ, ਤੇ ਘੋਲੀਏ ਚੱਲ ਕੇ ਰੰਗ ਤੇ ਵੇਹਣੇ ਮਨਪ੍ਰੀਤ ਵਰਗੇ ਵੀ ਕਿੱਥੇ ਫਿਰਦੇ ਆ ਤੇ ਕਰੀਏ ਫੋਨ। ਤੇ ਕੱਲ੍ਹ ਨੂੰ ਬਾਬੇ ਆਉਣਗੇ ਮਿਸਤਰੀ, ਚਿੜੀ ਮਾਰੀ ਕਰੀ ਜਾਂਦੇ ਆ। ਬਾਦਲ ਬਾਜੀ ਸੀ ਨਾ ਅੱਜ ਕਬੂਤਰਾਂ ਦੀ, ਤੇ ਇੱਥੇ ਕਬੂਤਰ ਕਬੂਤਰ ਆਏ ਹੋਣਗੇ, ਆਏ ਫਿਰਦੇ ਸੀ ਪਿੰਡ 'ਚ ਤੇ ਫੜਨ ਦੀ ਸਕੀਮ ਹੋਈ ਇਹਨਾਂ ਦੀ। ਤੇ ਚਲੋ ਦੋ ਦੋ ਸਤਰੀਆਂ ਲਾਈ ਪਏ, ਚਿੜੀ ਮਾਰੀ ਕਰੀ ਜਾਂਦੇ ਹੈਗੇ ਬੈਠੇ ਵਿਹਲੇ। ਲਓ ਜੀ, ਆ ਗਏ ਇੱਧਰ ਤੇ ਬੁਰਸ਼ ਯਾਰ ਆਹ ਕਰੀਆਂ ਅੱਜ ਕੱਲ੍ਹ ਰੰਗ ਬਾਰੀਆਂ ਵਾ, ਠੀਕ ਹੈ, ਕਰ ਲਓ ਚੈੱਕ, ਠੀਕ ਹੈ। ਆਹ ਕਰੀਆਂ ਦੋ ਬਾਰੀਆਂ ਰੰਗ ਤੇ kabootar kabootar ਛੱਡੀ ਪਏ ਇੱਧਰ ਨੇ, ਛੱਡੇ ਤਾਂ ਆਪਣੇ ਬਾਦ ਨਾਲ ਬਾਦਲ, ਠੀਕ ਆ। ਤੇ ਉੱਥੇ ਸੀਗੀ ਬਾਜੀ ਅੱਜ, ਸਾਨੂੰ ਵੀ ਪਤਾ ਨਹੀਂ ਸੀ। ਤੜਕੇ ਇਹ ਬਾਦਲ ਗਏ ਆ ਮਨਪ੍ਰੀਤ ਤੇ ਬਲਜੀਤ, ਇਹ ਉੱਥੇ ਵੀ ਗਏ ਸੀਗੇ, ਕੰਮ ਧੰਦਾ ਗਏ ਸੀ, ਤੇਲ ਤੂਲ ਲੈਣ ਗਏ ਸੀਗੇ, ਡੀਜ਼ਲ ਭੋਗ ਸੀਗਾ ਅੱਜ ਨਾ। ਤੇ ਉੱਥੇ ਜਾ ਕੇ ਪਤਾ ਲੱਗਾ, ਉੱਥੇ ਕਹਿੰਦੇ ਇਕੱਠ ਜਿਹਾ ਕਾਹਦਾ ਹੋਇਆ ਪਿਆ, ਇਕੱਠ ਜਿਹਾ ਕਾਹਦਾ ਹੋਇਆ ਪਿਆ ਨਾ। ਤੇ ਉੱਥੇ ਜਾ ਕੇ ਪਤਾ ਲੱਗਾ ਕਹਿੰਦੇ ਬਾਜੀ ਸੀਗੀ, 50 ਖਣੀ 51 ਕਬੂਤਰ ਉੱਡੇ ਸੀਗੇ। ਤੇ ਇਹਨਾਂ ਨੂੰ ਹੁਣ ਭੋਗ ਭਾਗ ਤੋਂ ਬਾਅਦ ਇੱਕ ਮਤਲਬ ਰੈਸਟ ਰੁਸਟ ਲੈ ਕੇ ਬਸ ਉਹ ਚਿੜੀ ਮਾਰੀ ਕਰਨ ਤੇ ਹੋ ਗਏ ਸੀਗੇ ਵੀ ਕੀ ਇਹ kabootar ਕਬਾਤਰ ਆਇਆ ਹੋਵੇ ਤੇ ਡੁੱਕ ਲਾਂਗੇ, ਦੇ ਦਾਂਗੇ ਚਾਹ ਨਾਲ ਆਂਡਾ। ਤੇ ਮੋੜ ਆਪਾਂ ਦੇਣੇ ਹੁੰਦਾ ਨਾ ਬਾਬੇ, ਆਪਾਂ ਕਰਾਉਣਾ ਕੀ ਹੁੰਦਾ ਗਾ। ਤੇ ਬਸ ਮਨਪ੍ਰੀਤ ਲੈਣ ਗਿਆ ਬੁਰਸ਼, ਤੇ ਕੱਲ੍ਹ ਵਾਲਾ ਬੁਰਸ਼ ਹੋ ਗਿਆ ਖਰਾਬ, ਮੈਂ ਬਿਮਾਰ ਹੋ ਗਿਆ। ਇਹਨਾਂ ਨੂੰ ਮੈਂ ਕਿਹਾ ਧੋ ਦਿਓ, ਇਹਨਾਂ ਨੇ ਧੋਣ ਦਾ ਹੋ ਗਿਆ ਕੰਮ ਲੇਟ ਹੈ ਨਾ, ਇਹਨਾਂ ਨੇ ਧੋਤਾ ਨਹੀਂ ਗਿਆ, ਭੁੱਲ ਭੱਲ ਕੇ ਲੇਟ ਧੋਤਾ ਇਹਨਾਂ ਨੇ, ਤੇ ਬੁਰਸ਼ ਖਰਾਬ ਹੋ ਗਿਆ, ਲੈਣ ਗਿਆ ਨਵਾਂ। ਤੇ ਆਪਣੀ ਬਾਰੀਆਂ ਰਹਿ ਗਈਆਂ ਤੇ ਬਸ ਉਹ ਕਰਦੇ ਆ ਰੰਗ, ਤੇ ਚਲੋ ਫਿਰ ਦਿਖਾਉਣੇ ਤੁਹਾਨੂੰ। ਲਓ ਜੀ, ਤੇ ਆਪਣੀਆਂ ਬਾਰੀਆਂ ਚੱਕ ਕੇ ਲੈ ਚੱਲੀਏ ਖੁੱਡਿਆਂ ਕੋਲੇ ਨਾ, ਤੇ ਉਹ ਕੰਧ ਨਾਲ ਲਾ ਕੇ ਕਰ ਲਾਂਗੇ ਇਹਨੂੰ ਰੰਗ। ਤੇ ਇੱਥੇ ਹੀ ਗਰਮੀ ਕਿ ਧੁੱਪ ਪੈਂਦੀ ਹੈ ਨਾ, ਉੱਥੇ ਪੱਖਾ ਪੁੱਖਾ ਹੈ ਨੇੜੇ, ਤੇ ਉੱਥੇ ਕਰਕੇ ਲਾ ਲਾਂਗੇ। ਤੇ ਮੁੜ ਕੇ ਤਾਂ 15 ਮਿੰਟ ਦਾ ਕੰਮ ਹੈ, ਵੱਜਣ ਸਾਰ ਰੰਗ ਤੇ ਰੰਗ ਸੁੱਕ ਜੂ ਇਹਨਾਂ ਦਾ ਨਾ। ਤੇ ਉੱਥੇ ਖੁੱਡਿਆਂ ਕੋਲ ਰੱਖ ਕੇ ਕਰ ਲਾਂਗੇ ਰੰਗ ਆਪਾਂ। ਤੇ ਲੈ ਚੱਲੀਏ ਤੇ ਬੁਰਸ਼ ਆ ਜਾਂਦੇ ਹੋ ਤੇ ਕਰਦੇ ਕੰਮ ਸਟਾਰਟ ਫਿਰ ਆਪਾਂ। ਲਓ ਜੀ, ਝੰਡੇ ਡਰਾਈਵਰ ਆ ਕੇ ਲਿਆ ਬੁਰਸ਼ ਨਵਾਂ ਤੇ ਆਪਾਂ ਲਾ ਲਈਏ ਰੰਗ ਹੁਣ, ਠੀਕ ਹੈ। ਤੇ ਇੱਥੇ ਝੰਡਾ ਡਰਾਈਵਰ ਤੇ ਮਨਪ੍ਰੀਤ ਦੋਨੇ ਬੰਦੇ ਲੈ ਕੇ ਆਏ, ਠੀਕ ਹੈ। ਝੰਡਾ ਡਰਾਈਵਰ ਤੇ ਮਨਪ੍ਰੀਤ ਦੋਨੇ ਬੰਦੇ ਲੈ ਕੇ ਆਏ ਆ। ਤੇ ਆਹ ਤਿੰਨ ਰਹਿ ਗਈਆਂ ਬਾਰੀਆਂ ਆਪਣੀਆਂ ਨਾ, ਤੇ ਇਹਨਾਂ ਦੇ ਮਾਰਾਂਗੇ ਰੰਗ ਹੁਣ, ਤੇ ਰੰਗ ਬਣਾ ਲਈਏ ਕਰਾਂ। ਇਹ ਚਲੋ ਜੀ, ਕੱਲ੍ਹ ਸਰੀਰ ਡਾਊਨ ਸੀ, ਹੁਣ ਸਰੀਰ ਸੈੱਟ ਹੈ ਕੁਛ ਨਾ ਕੁਛ ਹਨਾ। ਤੇ ਰੰਗ ਬਣਾ ਕੇ ਤੇ ਦਿਖਾਉਣੇ ਤੁਹਾਨੂੰ ਫਿਰ ਆਪਾਂ। ਲਓ ਜੀ, ਹੋਰ ਬਲਜੀਤਿਆ?
ਵਧੀਆ ਬ੍ਰੋ।
ਸੈੱਟ ਹੈ? ਜਵਾਕ ਝੱਲੇ ਕਿਵੇਂ ਤੇਰੇ?
ਸੈੱਟ ਤਾਂ ਹੈ ਨੀ ਗਾ।
ਜਵਾਕ ਝੱਲੇ?
ਜਵਾਕ ਝੱਲੇ ਸੈੱਟ ਆ ਭਰਾਵਾ।
ਤੇ ਕੰਮ ਸੈੱਟ ਕਰ ਰਿਹਾ ਮੈਂ, ਤੇ ਉਹ ਹੈਲਪ ਕਰਾ ਦੇ ਮਾੜੀ ਮੋਟੀ ਮੇਰੀ। ਲਓ ਜੀ, ਕੰਮ ਕਰਤਾ ਸਟਾਰਟ, ਇੱਕ ਪਾਸਾ ਕਰਤਾ ਜੰਗਲੇ ਦਾ। ਹੈਲਪ ਬੁਰਸ਼ ਚੱਕ ਲਾ, ਕਰਾ ਦੇ ਹੈਲਪ ਮਾੜੀ ਮੋਟੀ। ਖਤਮ ਹੁਣ ਤੂੰ ਐਂ ਕਰ, ਮੈਂ ਖਤਮ ਆ ਮੈਂ।
ਮੈਂ ਜਮਾਂ ਹੀ ਖਤਮ।
ਜਮਾਂ ਖਤਮ ਆ ਤੂੰ?
ਜਮਾਂ ਖਤਮ।
ਚੱਲ ਠੀਕ ਹੈ, ਹੁਣ ਤੈਨੂੰ ਪੈਗ ਪੁੱਗ ਲਵਾਈਏ ਫਿਰ।
ਉਹ ਮੈਂ ਲਾਉਂਦਾ ਨਹੀਂ।
ਤੂੰ ਮੈਨੂੰ ਬੋਤਲ ਪੀਣਾ ਸਾਫ ਤੀ ਜਮਾਂ ਪੀਣਾ। ਲੈ ਫਿਰ ਹੱਥ ਪੂੰਝ ਲੈਣ ਦੇ।
ਰੂਹ ਅਫਜ਼ੇ ਦੀ।
ਚੱਲ ਚੰਗਾ ਫਿਰ, ਤੇ ਮੈਂ ਤਾਂ ਕੰਮ ਸਟਾਰਟ ਕਰਾਂ ਉਹਦਾ। ਲਓ ਜੀ ਬਾਬਿਓ, ਤੇ ਆਪਣੀਆਂ ਜਿਹੜੀਆਂ ਬਾਰੀਆਂ ਸੀ ਨਾ, ਬਾਰੀਆਂ ਕੰਪਲੀਟ ਹੈ ਤੇ ਜੰਗਲਾ ਆਹ ਕੰਪਲੀਟ ਹੋ ਗਿਆ ਤੇ ਉਹ ਕੰਪਲੀਟ ਹੋ ਗਿਆ ਤੇ ਇਹਦਾ ਕੰਮ ਚੱਲੀ ਜਾਂਦਾ ਹਨਾ। ਤੇ ਵੀਡੀਓ ਮੈਂ ਤਾਂ ਨਹੀਂ ਲਾਈ, ਮੈਂ ਚੱਲ ਕੰਮ ਕੁੰਮ ਨਿਬੇੜ ਲਈਏ ਆਪਣਾ ਹਨਾ। ਤੇ ਮਨਪ੍ਰੀਤ ਦਾ ਗਏ ਥੋੜ੍ਹਾ ਬਾਲ ਕੰਮ ਗਿਆ ਹਨਾ, ਤੇ ਆਪਣਾ ਥੋੜ੍ਹਾ ਕੰਮ ਰਹਿ ਗਿਆ ਇਹਦਾ ਵੀ 10 ਕੁ ਮਿੰਟ ਦਾ। ਜੇ ਹੁਣ ਬਾਕੀ ਇੱਕ ਤਾਂ ਹਨੇਰਾ ਹੋ ਗਿਆ ਨਾ ਯਾਰ, ਦਿਸਣੋਂ ਹਟ ਗਿਆ, ਹਨੇਰਾ ਪੈਣ ਲੱਗ ਗਿਆ ਤਾਂ ਫੋਨ ਚੱਲ ਮਾੜੀ ਚਾਨਣ ਵੱਧ ਦਿਖਾਉਂਦਾ ਹਨਾ। ਤੇ ਆਪਣਾ ਵੀ ਆਹ ਮੂਹਰੋਂ ਮੂਹਰੋਂ ਕੰਪਲੀਟ ਹੋ ਗਿਆ ਤੇ ਜਾਲੀਆਂ ਰਹਿ ਗਈਆਂ ਕੱਲੀਆਂ ਲਗਭਗ ਇਹਦੀਆਂ ਨਾ। ਤੇ ਆਹ ਬਸ ਮਾੜੀਆਂ ਰਹਿ ਗਈਆਂ ਸਾਈਡਾਂ, ਆਹ ਸਾਈਡ ਤੇ ਉਧਰਲੀ ਪਰਲੀ ਸਾਈਡ, ਇਹ ਸਾਈਡ ਰਹਿ ਗਈ। ਤੇ ਬਾਕੀ ਆਪਾਂ ਵੇਹਨੇ ਆ ਕੰਮ ਜੇ ਹੁੰਦਾ ਹੁਣ ਕਰ ਦਿਆਂਗੇ। ਤੇ ਰੰਗ ਜਿਹੜਾ ਮੋੜ ਕੇ ਵਿੱਚ ਪਾ ਦਿਆਂਗੇ ਉਹਦੇ ਆਪਣਾ ਡੱਬੇ ਦੇ। ਤੇ ਰਾਤ ਬੁਰਸ਼ ਮੰਨ ਕੇ ਬਾਹਰ ਰਹਿ ਗਿਆ, ਮੈਂ ਹੋਇਆ ਬਿਮਾਰ। ਤੇ ਆਹ ਬੁਰਸ਼ ਹੋ ਗਿਆ ਆਪਣਾ ਕੱਲ੍ਹ ਖਰਾਬ ਹਨਾ, ਜਮਾਂ ਵੀ ਮਤਲਬ ਆਕੜ ਗਿਆ। ਧੋਤਾ ਸੀਗਾ ਇਹਨਾਂ ਨੇ, ਪਰ ਥਿਨਰ ਵਾਲਾ ਰੰਗ ਆ, ਨਾਲ ਦੀ ਨਾਲ ਸੁੱਕ ਜਾਂਦਾ ਤੁਰਤ ਪੈਰ ਹੀ। ਤੇ ਹੁਣ ਆਪਣੀਆਂ ਆਹ ਬਾਰੀਆਂ ਹੋਈਆਂ ਕੰਪਲੀਟ, ਠੀਕ ਆ, ਦੇਖ ਲਓ ਓਕੇ ਰਿਪੋਰਟ ਹੈਗੀ, ਇਹ ਵੇਖ ਲਓ ਓਕੇ ਰਿਪੋਰਟ ਆ ਨਾ। ਤੇ ਮਾੜਾ ਬਸ ਆਹ ਕੰਮ ਰਹਿ ਗਿਆ ਥੋੜ੍ਹਾ ਜਿਹਾ, ਬਸ 10 ਕੁ ਮਿੰਟ ਦਾ ਰਹਿ ਗਿਆ। ਤੇ ਆਹ ਜਾਲੀਆਂ ਰੰਗ ਰੁੰਗ ਕਰਤੀਆਂ ਸਾਰੀਆਂ। ਆਹ ਜਿਹੜੀ ਬਰੀਕ ਜਾਲੀ ਹੈ ਇਹ ਮਸਾਂ ਕਰੀ ਹੈ ਭਰਾਵੋ, ਠੀਕ ਹੈ, ਕਿਉਂਕਿ ਇਹ ਮਤਲਬ ਵੀ ਜੇ ਰੰਗ ਬਾਹਲਾ ਸੰਘਣਾ ਲਾਉਣੇ ਆਪਾਂ ਤੇ ਇਹ ਹੋ ਜਾਂਦੀਆਂ ਮੋਹਰੀਆਂ ਦੀਆਂ ਬੰਦ, ਤੇ ਹੌਲੀ ਹੌਲੀ ਮਤਲਬ ਪਤਲਾ ਰੰਗ ਕਰਕੇ ਤੇ ਇਹ ਟਾਈਮ ਥੋੜ੍ਹਾ ਵੱਧ ਖਾਂਦੀਆਂ ਹੈਗੀਆਂ। ਤੇ ਆਹ ਤਾਂ ਜਮਾਂ ਕਿਉਂਕਿ ਕੱਲੀ ਮੋਟੀ ਜਾਲੀ ਆ ਇਹ ਤਾਂ, ਕਿਉਂਕਿ ਇਹ ਜਿਹੜੇ ਦੋ ਖੁੱਡੇ ਪੈਣਗੇ ਉੱਧਰ ਹਨਾ, ਇਹ ਖੁੱਡਿਆਂ ਵਿਚਾਲਲੀ ਕੰਧ ਤੇ ਲੱਗਣਗੀਆਂ, ਜਿਵੇਂ ਇੱਧਰਲੀ ਆਹ ਵਿਚਾਲੇ ਕੰਧ ਨਹੀਂ, ਇਹ ਆਹ ਵਾਲੀ ਕੰਧ ਵਿਚਾਲੇ ਹਨਾ, ਇਹ ਉਹ ਵਾਲੀ ਕੰਧ ਵਿਚਾਲੇ, ਇਹ ਉਹ ਚ ਲੱਗੂਗੀ। ਇਸ ਲੋਟ ਦੇ ਖੁੱਡੇ ਸਾਈਡ ਤੇ ਪਾਉਣੇ ਆ, ਇਹ ਇੰਨਾ ਥਾਂ ਛੱਡ ਕੇ, ਇੱਕ ਖੁੱਡੇ ਦਾ ਥਾਂ ਛੱਡ ਕੇ ਇੱਥੇ ਆਪਾਂ ਐਂ ਕੰਧ ਕੱਢਣੀ ਹੈ ਤੇ ਇੱਥੇ ਲਾਉਣਾ ਆਪਣਾ ਜਾਲ ਦੂਜਾ, ਮਤਲਬ ਵੀ ਕਬੂਤਰਾਂ ਵਾਲਾ, ਜਿਵੇਂ ਤੁਸੀਂ ਮੰਨ ਕੇ ਚੱਲ ਜਿਵੇਂ ਦੂਜਾ ਲੋਹੇ ਜਾਲ ਵੀ ਬਾਜੀ ਬੂਜੀ ਵਾਲੇ ਕਬੂਤਰ ਆ ਜਿਹੜੇ, ਉਹ ਵਿੱਚ ਕੱਢਣੇ ਇਹਦੇ ਰਾਤ ਨੂੰ ਹਨਾ, ਉਹਦੇ ਵਾਸਤੇ। ਆਹ ਤਾਂ ਆਪਾਂ ਕੱਲ੍ਹ ਹੀ ਕਰਤੀਆਂ, ਇਹ ਕੰਮ ਕੰਪਲੀਟ ਸੀਗਾ। ਤੇ ਦੋ ਆਹ ਕਰਤੀਆਂ, ਤੀਜੀ ਤੇ ਕੰਮ ਆਪਣਾ ਚੱਲੀ ਜਾਂਦਾ ਹੈ ਹਨਾ, ਇਹ ਤੇ ਚੱਲੀ ਜਾਂਦਾ। ਤੇ ਹੁਣ 2 ਮਿੰਟ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਵੇਖੋ ਇੱਧਰ, ਨਾਲੇ ਪੱਖਾ ਲੱਗਿਆ ਸਾਹਮਣੇ ਤੇ ਫਿਰ ਵੀ ਮੁੜਕੋ ਮੁੜਕੀ ਹੋਇਆ ਪਿਆ ਸਾਰਾ ਜੁਗਾੜ ਹਨਾ।
ਤੇ ਆ ਪੱਖਾ ਵੀ ਸਾਹਮਣੇ ਲੱਗਿਆ ਪਿਆ, ਜਮਾਂ ਕੋਲੇ ਪੱਖਾ ਲੱਗਿਆ ਪਿਆ। ਗਰਮੀ ਬਹੁਤ ਜ਼ਿਆਦਾ ਆ, ਨਜਾਇਜ਼ ਗਰਮੀ ਆ ਨਾ ਬਾਬਿਓ। ਤੇ ਵੇਹਨੇ ਆ, ਜੇ ਹੁੰਦਾ ਕਰ ਦਿੰਨੇ ਆ, ਤੇ ਨਹੀਂ ਰੰਗ ਮੁੜ ਕੇ ਵਿੱਚ ਪਾ ਦਿੰਨੇ ਆ ਇਹਦੇ। ਤੇ ਰੰਗ ਕਰਾਂਗੇ ਤੜਕੇ, ਨਾਲ ਤੜਕੇ ਉਹ ਬਾਬੇ ਮਿਸਤਰੀ ਹਨਾ। ਤੇ ਜੇ ਮਿਸਤਰੀ ਆਇਆ ਤੇ ਕੱਲ੍ਹ ਨੂੰ ਵੀਡੀਓ ਬਣਾਵਾਂਗੇ ਤੇ ਮਿਸਤਰੀ ਦਿਖਾਵਾਂਗੇ। ਪਹਿਲਾਂ ਪਲਾਸਟਰ ਕਰੂ ਆਹ, ਇਹ ਪਲਾਸਟਰ ਕਰਾ ਕੇ, ਠੀਕ ਹੈ, ਤੇ ਮਿਸਤਰੀ ਇਹ ਕਰਨ ਲੱਗ ਜੂ ਇੱਧਰ ਨਵੇਂ ਖੁੱਡਿਆਂ ਤੇ, ਠੀਕ ਹੈ, ਨਵੇਂ ਖੁੱਡਿਆਂ ਲਾ ਕੇ ਤੇ ਮੈਂ ਕਰੂੰ ਰੰਗ ਭਰਾਵੋ, ਠੀਕ ਹੈ, ਸਿੱਧੀ ਗੱਲ ਹੈ। ਤੇ ਗੱਪ ਆਪਾਂ ਗੱਪ ਵਾਲੀ ਤੇ ਗੱਲ ਹੀ ਨਹੀਂ ਚ ਨਾ। ਤੇ ਰੰਗ ਵੀ ਕਰਨਾ ਖੁੱਡਿਆਂ ਨੂੰ, ਚਿੱਟਾ ਰੰਗ ਕਰਾਂਗੇ, ਪੱਟੀ ਮਾਰ ਕੇ ਪ੍ਰਾਈਮਰ ਮਾਰਾਂਗੇ ਸਾਰੇ ਖੁੱਡਿਆਂ ਨੂੰ ਵਧੀਆ ਵਿੱਚੋਂ। ਤੇ ਵੀਡੀਓ ਵੇਖੋ ਆਪਣੀ, ਠੀਕ ਹੈ, ਜਾ ਕੇ ਚੈਨਲ ਤੇ। ਤੇ ਆਪ ਮਾਰਾਂਗੇ, ਇਹੋ ਜਿਹੀ ਗੱਲ ਨਹੀਂ, ਮੈਂ ਖੁਦ ਆਪ ਮਾਰੂੰਗਾ, ਠੀਕ ਹੈ, ਆਪ ਮਾਰੂ ਸਾਰੀਆਂ ਪੱਟੀ ਪੁੱਟੀ ਮਾਰ ਕੇ ਪ੍ਰਾਈਮਰ ਮਾਰੂੰਗਾ ਅੰਦਰੋਂ ਬਾਹਰੋਂ ਖੁੱਡਿਆਂ ਨੂੰ। ਕੱਲ੍ਹ ਨੂੰ ਅੱਜ ਇੱਕ ਬਣਾਉਣੇ ਆਪਾਂ ਆਲ੍ਹਣੇ, ਠੀਕ ਹੈ, ਕਬੂਤਰਾਂ ਵਾਲੇ। ਆਹ ਲਿਆਂਦਾ ਮੈਂ ਪੱਥਰ, ਪੱਥਰ ਦਾ ਵਿਚਾਲੇ ਟੋਟਾ ਐਂ ਵੱਢ ਕੇ, ਠੀਕ ਹੈ, ਐਂ ਪੀਸ ਕਰਕੇ ਤੇ ਇਹਦੇ ਆਪ ਬਣਾਉਣੇ ਆਲ੍ਹਣੇ ਆਪਾਂ ਐਂ, ਠੀਕ ਹੈ, ਫੁੱਟ ਫੁੱਟ ਦੇ, 1.5 1.5 ਫੁੱਟ ਦੇ ਐਂ ਵਿੱਚ ਆਲ੍ਹਣੇ ਬਣਾਉਣੇ ਸਾਹਮਣੇ। ਪੱਕਾ ਕੰਮ ਕਰਨਾ, ਪੂਰਾ ਸਿਰਾ ਕੰਮ ਲਾਉਣਾ, ਮਾੜੀ ਮੋਟੀ ਗੱਲ ਨਹੀਂ ਹਨਾ। ਤੇ ਰੰਗ ਰੁੰਗ ਵੀ ਸਾਰਿਆਂ ਨੂੰ ਕਰਾਂਗੇ ਵਾਢੇ ਲੋਟ, ਪੱਟੀਆਂ ਮਾਰ ਮਾਰ ਕੇ ਨਾ ਰੰਗ ਜਮਾਂ ਸਿਰਾ ਲਾ ਦਾਂਗੇ। ਤੇ ਚਲੋ ਫਿਰ ਤੇ ਵੇਹਨੇ ਆ, ਜੇ ਕੰਮ ਨਿਬੜਦਾ ਨਿਬੇੜਦੇ ਆ, ਤੇ ਨਹੀਂ ਫਿਰ ਆਪਾਂ ਵੀਡੀਓ ਪਾ ਲਈਏ ਪਹਿਲਾਂ YouTube ਤੇ, ਤੇ ਤੁਹਾਡੇ ਨਾਲ ਕਰਦੇ ਆ ਆਪਾਂ ਸ਼ੇਅਰ ਫਿਰ।